ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਸਿੱਖ ਧਰਮ ਦੇ ਦੂਜੇ ਪਾਤਸ਼ਾਹ ਸ਼੍ਰੀ ਗੁਰੂ ਅੰਗਦ ਦੇਵ ਜੀ ਬਾਰੇ। ਉਹਨਾਂ ਦਾ ਜੀਵਨ, ਉਹਨਾਂ ਦਾ ਕੰਮ, ਉਹਨਾਂ ਦੀ ਦੇਣ, ਸਾਡੇ ਕੋਲ ਜੋ ਜਾਣਕਾਰੀ ਹੈ ਉਸ ਦੇ ਆਧਾਰ ਤੇ ਡੂੰਘਾਈ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਬਿਲਕੁਲ। Guru Angad Dev Ji ਦਾ ਯੋਗਦਾਨ ਸਿੱਖ ਪੰਥ ਦੀ ਨੀਂਹ ਨੂੰ ਮਜ਼ਬੂਤ ਕਰਨ ਵਿੱਚ ਬਹੁਤ ਅਹਿਮ ਰਿਹਾ ਹੈ।
ਸ਼ੁਰੂ ਕਰਦੇ ਹਾਂ ਉਹਨਾਂ ਦੇ ਮੁੱਢਲੇ ਜੀਵਨ ਤੋਂ। ਗੁਰੂ ਬਣਨ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਉਹਨਾਂ ਦਾ ਨਾਂ ਭਾਈ ਲਹਿਣਾ ਜੀ ਸੀ। ਜਨਮ ਹੋਇਆ ਪੰਦਰਾਂ ਸੌ ਚਾਰ ਵਿੱਚ ਪਿੰਡ ਮੱਤੇ ਦੀ ਸਰਾਂ, ਫਿਰੋਜ਼ਪੁਰ ਦੇ ਲਾਗੇ।
ਹਾਂਜੀ, ਪਿਤਾ ਭਾਈ ਫੇਰੂਮਲ ਜੀ ਤੇ ਮਾਤਾ ਰਾਮੋ ਜੀ ਦੇ ਘਰ।
ਤੇ ਇਹ ਗੱਲ ਵੀ ਕਾਫੀ ਮਤਲਬ ਜਾਣਨ ਵਾਲੀ ਹੈ ਕਿ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਪਹਿਲਾਂ ਭਾਈ ਲਹਿਣਾ ਜੀ ਅ, ਹਿੰਦੂ ਦੇਵੀ ਦੇ ਭਗਤ ਸੀਗੇ।
ਜੀ ਬਿਲਕੁਲ, ਦੇਵੀ ਦੁਰਗਾ ਦੇ। ਤੇ ਹਰ ਸਾਲ ਉਹ ਜਵਾਲਾਮੁਖੀ ਮੰਦਿਰ ਦੀ ਯਾਤਰਾ ਤੇ ਜਾਂਦੇ ਹੁੰਦੇ ਸੀ, ਇੱਕ ਜਥੇ ਦੀ ਅਗਵਾਈ ਕਰਦੇ ਹੋਏ।
ਅੱਛਾ, ਪੂਰੇ ਜਥੇ ਨਾਲ ਜਾਂਦੇ ਸੀ।
ਹਾਂਜੀ, ਤੇ ਫਿਰ ਉਹਨਾਂ ਦੀ ਜ਼ਿੰਦਗੀ 'ਚ ਇੱਕ ਵੱਡਾ ਮੋੜ ਆਇਆ। ਇਸੇ ਤਰ੍ਹਾਂ ਦੀ ਇੱਕ ਯਾਤਰਾ ਦੌਰਾਨ, ਜਾਂ ਸ਼ਾਇਦ ਖਡੂਰ ਸਾਹਿਬ ਵਿੱਚ ਹੀ, ਉਹਨਾਂ ਨੇ ਭਾਈ ਜੋਧਾ ਜੀ ਤੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣੀ।
ਅੱਛਾ।
ਤੇ ਉਸ ਬਾਣੀ ਦਾ ਮਤਲਬ ਅਸਰ ਇੰਨਾ ਡੂੰਘਾ ਹੋਇਆ ਉਹਨਾਂ ਤੇ ਕਿ ਉਹਨਾਂ ਨੇ ਆਪਣੀ ਉਸ ਸਾਲਾਨਾ ਯਾਤਰਾ ਵਿਚਾਲੇ ਛੱਡ ਦਿੱਤੀ।
ਹਾਂ ਹਾਂ ਓ।
ਹਾਂਜੀ, ਤੇ ਸਿੱਧਾ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦਾ ਫੈਸਲਾ ਕਰ ਲਿਆ, ਕਰਤਾਰਪੁਰ ਜਾਣ ਦਾ।
ਇਹ ਤਾਂ ਕਾਫੀ ਵੱਡਾ ਫੈਸਲਾ ਸੀ ਉਸ ਵੇਲੇ।
ਬਹੁਤ ਵੱਡਾ। ਇੱਕ ਤਰ੍ਹਾਂ ਨਾਲ ਪੁਰਾਣੀ ਸ਼ਰਧਾ ਛੱਡ ਕੇ ਨਵੇਂ ਰਾਹ ਤੇ ਤੁਰ ਪੈਣਾ।
ਤੇ ਜਦੋਂ ਉਹ ਕਰਤਾਰਪੁਰ ਪਹੁੰਚੇ ਗੁਰੂ ਨਾਨਕ ਦੇਵ ਜੀ ਕੋਲ, ਤਾਂ ਉੱਥੇ ਉਹਨਾਂ ਨੇ ਜਿਹੜੀ ਸੇਵਾ ਤੇ ਸਮਰਪਣ ਦਿਖਾਇਆ ਉਹ ਕਮਾਲ ਦਾ ਸੀ। ਪੂਰੀ ਨਿਮਰਤਾ ਨਾਲ, ਬਿਨਾਂ ਕਿਸੇ ਹਉਮੈ ਦੇ।
ਹਾਂਜੀ ਬਿਲਕੁਲ, ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪਰਖਿਆ ਵੀ ਬਹੁਤ, ਕਈ ਕਠਿਨ ਪ੍ਰੀਖਿਆਵਾਂ ਲਈਆਂ।
ਹਾਂ, ਉਹ ਕਹਾਣੀਆਂ ਆਪਾਂ ਸੁਣਦੇ ਹਾਂ, ਕਦੀ ਚਿੱਕੜ ਚੋਂ ਕਟੋਰਾ ਚੁੱਕਣ ਲਈ ਕਹਿਣਾ, ਕਦੀ ਸਰਦੀਆਂ 'ਚ ਕੰਧ ਬਣਾਉਣੀ। ਇਹ ਪਰਖਾਂ ਦਾ ਕੀ ਮਕਸਦ ਸੀ? ਸਿਰਫ ਆਗਿਆ ਮੰਨਣਾ ਦੇਖਣਾ ਸੀ?
ਦੇਖੋ, ਇਹ ਸਿਰਫ ਬਾਹਰੀ ਆਗਿਆਕਾਰੀ ਨਹੀਂ ਸੀ। ਮੇਰੇ ਖਿਆਲ 'ਚ ਇਹ ਇਹ ਉਹਨਾਂ ਦੀ ਅੰਦਰੂਨੀ ਅਵਸਥਾ ਨੂੰ ਪਰਖਣਾ ਸੀ। ਉਹਨਾਂ ਦੀ ਹਉਮੈ ਕਿੰਨੀ ਕੁ ਖਤਮ ਹੋਈ ਹੈ, ਸੇਵਾ ਭਾਵਨਾ ਕਿੰਨੀ ਸੱਚੀ ਹੈ, ਸ਼ਰਧਾ ਕਿੰਨੀ ਅਟੁੱਟ ਹੈ।
ਅੱਛਾ, ਮਤਲਬ ਅੰਦਰੂਨੀ ਯੋਗਤਾ ਪਰਖੀ ਜਾ ਰਹੀ ਸੀ।
ਬਿਲਕੁਲ, ਇਹ ਦੇਖਣਾ ਸੀ ਕਿ ਕੌਣ ਗੁਰੂ ਦੀ ਜੋਤ ਨੂੰ ਅੱਗੇ ਲੈ ਜਾਣ ਦੇ ਕਾਬਿਲ ਹੈ। ਤੇ ਭਾਈ ਲਹਿਣਾ ਜੀ ਹਰ ਪਰਖ ਤੇ ਖਰੇ ਉਤਰੇ, ਜਦਕਿ ਗੁਰੂ ਜੀ ਦੇ ਆਪਣੇ ਪੁੱਤਰ ਵੀ ਪਿੱਛੇ ਰਹਿ ਗਏ ਸੀ।
ਤੇ ਫਿਰ ਆਖਿਰਕਾਰ ਪੰਦਰਾਂ ਸੌ ਉਨਤਾਲੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪ ਦਿੱਤੀ।
ਹਾਂਜੀ।
ਤੇ ਨਵਾਂ ਨਾਮ ਦਿੱਤਾ ਅੰਗਦ।
ਅੰਗਦ, ਯਾਨੀ ਮੇਰਾ ਆਪਣਾ ਅੰਗ, ਮੇਰਾ ਹੀ ਹਿੱਸਾ। ਇਹ ਨਾਮ ਬਹੁਤ ਅ, ਮਤਲਬ ਗਹਿਰਾ ਅਰਥ ਰੱਖਦਾ ਹੈ।
ਸਹੀ ਗੱਲ ਹੈ। ਇੱਕ ਤਰ੍ਹਾਂ ਨਾਲ ਐਲਾਨ ਸੀ ਕਿ Guru Angad Dev Ji ਗੁਰੂ ਨਾਨਕ ਦੇਵ ਜੀ ਦਾ ਹੀ ਰੂਪ ਨੇ, ਉਹਨਾਂ ਦੇ ਕੰਮ ਨੂੰ ਹੀ ਅੱਗੇ ਤੋਰਨਗੇ।
ਬਿਲਕੁਲ, ਤੇ ਇਸ ਨਾਲ ਇਹ ਵੀ ਸਥਾਪਿਤ ਹੋ ਗਿਆ ਕਿ ਸਿੱਖੀ ਵਿੱਚ ਗੁਰਗੱਦੀ ਵੰਸ਼ ਦੇ ਆਧਾਰ ਤੇ ਨਹੀਂ, ਬਲਕਿ ਯੋਗਤਾ ਦੇ ਆਧਾਰ ਤੇ ਮਿਲੇਗੀ।
ਇਹ ਬਹੁਤ ਵੱਡੀ ਗੱਲ ਸੀ ਉਸ ਸਮੇਂ ਲਈ।
ਹੁਣ Guru Angad Dev Ji ਦੇ ਆਪਣੇ ਗੁਰੂ ਕਾਲ ਦੀ ਗੱਲ ਕਰੀਏ, ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ ਤੱਕ ਉਹਨਾਂ ਨੇ ਕਿਹੜੇ ਵੱਡੇ ਕੰਮ ਕੀਤੇ? ਸਭ ਤੋਂ ਪਹਿਲਾਂ ਤਾਂ ਗੁਰਮੁਖੀ ਲਿਪੀ ਦਾ ਜ਼ਿਕਰ ਆਉਂਦਾ ਹੈ।
ਹਾਂਜੀ, ਗੁਰਮੁਖੀ ਲਿਪੀ। ਦੇਖੋ, ਉਸ ਵੇਲੇ ਪੰਜਾਬ ਵਿੱਚ ਕਈ ਲਿਪੀਆਂ ਚੱਲਦੀਆਂ ਸੀ, ਜਿਵੇਂ ਲੰਡੇ, ਮਹਾਜਨੀ ਵਗੈਰਾ, ਪਰ ਉਹਨਾਂ ਵਿੱਚ ਨਾ ਸਵਰ ਧੁਨੀਆਂ, ਮਤਲਬ ਮਾਤਰਾਵਾਂ ਲਿਖਣ ਦਾ ਪੱਕਾ ਪ੍ਰਬੰਧ ਨਹੀਂ ਸੀ।
ਅੱਛਾ, ਤਾਂ ਫਿਰ ਬਾਣੀ ਦੇ ਸਹੀ ਉਚਾਰਨ 'ਚ ਫਰਕ ਪੈ ਸਕਦਾ ਸੀ?
ਬਿਲਕੁਲ। ਤੇ Guru Angad Dev Ji ਨੇ ਮੌਜੂਦਾ ਅੱਖਰਾਂ ਨੂੰ ਲਿਆ, ਉਹਨਾਂ ਨੂੰ ਸੁਧਾਰਿਆ, ਤਰਤੀਬ ਦਿੱਤੀ, ਮਾਤਰਾਵਾਂ ਜੋੜੀਆਂ ਤੇ ਇੱਕ ਮੁਕੰਮਲ ਮਾਨਕੀਕ੍ਰਿਤ ਲਿਪੀ ਬਣਾਈ।
ਤਾਂ ਕਿ ਗੁਰਬਾਣੀ ਨੂੰ ਬਿਲਕੁਲ ਸਹੀ-ਸਹੀ ਲਿਖਿਆ ਤੇ ਪੜ੍ਹਿਆ ਜਾ ਸਕੇ।
ਹਾਂਜੀ, ਇਹ ਸਿਰਫ ਲਿਖਣ ਦਾ ਸਾਧਨ ਨਹੀਂ ਸੀ, ਇਹ ਇੱਕ ਤਰ੍ਹਾਂ ਨਾਲ ਸਿੱਖ ਪਹਿਚਾਨ ਨੂੰ ਪੱਕਾ ਕਰਨ ਦਾ, ਗੁਰਬਾਣੀ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦਾ ਤੇ ਅੱਗੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਕਲਨ ਲਈ ਰਾਹ ਪੱਧਰਾ ਕਰਨ ਦਾ ਬਹੁਤ ਵੱਡਾ ਕਦਮ ਸੀ।
ਬਹੁਤ ਅਹਿਮ ਕੰਮ। ਤੇ ਦੂਜਾ ਵੱਡਾ ਕੰਮ, ਗੁਰੂ ਨਾਨਕ ਦੇਵ ਜੀ ਦੇ ਸ਼ੁਰੂ ਕੀਤੀ ਸੰਗਤ ਤੇ ਪੰਗਤ ਦੀ ਪ੍ਰਥਾ ਨੂੰ ਹੋਰ ਮਜ਼ਬੂਤ ਕਰਨਾ।
ਜੀ, ਖਾਸ ਕਰਕੇ ਲੰਗਰ ਦੀ ਪ੍ਰਥਾ, ਉਹਨਾਂ ਨੇ ਇਸ ਨੂੰ ਬਹੁਤ ਵਿਸਤਾਰ ਦਿੱਤਾ। ਖਡੂਰ ਸਾਹਿਬ 'ਚ ਤਾਂ ਮਾਤਾ ਖੀਵੀ ਜੀ ਗੁਰੂ ਜੀ ਦੇ ਮਹਿਲ ਆਪ ਲੰਗਰ ਦੀ ਸੇਵਾ ਦੀ ਨਿਗਰਾਨੀ ਕਰਦੇ ਸੀ।
ਅੱਛਾ।
ਹਾਂਜੀ, ਤੇ ਬੜੇ ਪਿਆਰ ਨਾਲ, ਬਿਨਾਂ ਕਿਸੇ ਭੇਦਭਾਵ ਦੇ ਸਾਰਿਆਂ ਨੂੰ ਲੰਗਰ ਛਕਾਇਆ ਜਾਂਦਾ ਸੀ। ਇਸ ਨਾਲ ਸਮਾਜਿਕ ਬਰਾਬਰੀ ਦਾ ਸੰਦੇਸ਼ ਬਹੁਤ ਪੱਕਾ ਹੋਇਆ।
ਇੱਕੋ ਪੰਗਤ ਵਿੱਚ ਬੈਠ ਕੇ ਸਾਰੇ ਲੰਗਰ ਛਕਦੇ ਸੀ, ਜਾਤ ਪਾਤ ਦਾ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ। ਇਹ ਅਮਲੀ ਰੂਪ ਸੀ ਸਿੱਖੀ ਦੇ ਸਿਧਾਂਤਾਂ ਦਾ।
ਤੇ ਇੱਕ ਹੋਰ ਗੱਲ ਜਿਹੜੀ ਥੋੜੀ ਵੱਖਰੀ ਲੱਗਦੀ ਹੈ, ਉਹ ਹੈ ਸਰੀਰਕ ਤੰਦਰੁਸਤੀ ਤੇ ਜ਼ੋਰ, ਮੱਲ ਅਖਾੜੇ ਦੀ ਸਥਾਪਨਾ। ਇਹ ਕਿਉਂ ਜ਼ਰੂਰੀ ਸਮਝਿਆ ਗਿਆ?
ਇਹ ਗੁਰੂ ਸਾਹਿਬ ਦੀ ਨਾ ਬੜੀ ਦੂਰਅੰਦੇਸ਼ੀ ਸੋਚ ਸੀ। ਉਹ ਸਮਝਦੇ ਸਨ ਕਿ ਆਤਮਿਕ ਵਿਕਾਸ ਦੇ ਨਾਲ-ਨਾਲ ਸਰੀਰ ਦਾ ਤੰਦਰੁਸਤ ਹੋਣਾ ਵੀ ਜ਼ਰੂਰੀ ਹੈ। ਸਿਹਤਮੰਦ ਸਰੀਰ ਵਿੱਚ ਹੀ ਸਿਹਤਮੰਦ ਮਨ ਵਸਦਾ ਹੈ, ਨਾ?
ਹਾਂਜੀ, ਬਿਲਕੁਲ।
ਤੇ ਮੱਲ ਅਖਾੜੇ ਇਹ ਨੌਜਵਾਨਾਂ ਨੂੰ ਸਰੀਰਕ ਤੌਰ ਤੇ ਤਕੜਾ ਕਰਨ, ਉਹਨਾਂ 'ਚ ਅਨੁਸ਼ਾਸਨ ਲਿਆਉਣ ਤੇ ਉਹਨਾਂ ਨੂੰ ਨਸ਼ਿਆਂ ਵਗੈਰਾ ਤੋਂ ਦੂਰ ਰੱਖਣ ਦਾ ਇੱਕ ਵਧੀਆ ਤਰੀਕਾ ਸੀ।
ਤੇ ਸ਼ਾਇਦ ਭਵਿੱਖ ਦੀਆਂ ਚੁਣੌਤੀਆਂ ਲਈ ਵੀ ਤਿਆਰੀ ਸੀ।
ਹਾਂਜੀ, ਕਹਿ ਸਕਦੇ ਹਾਂ। ਇੱਕ ਤਰ੍ਹਾਂ ਨਾਲ ਸੰਤ ਸਿਪਾਹੀ ਵਾਲੇ ਸੰਕਲਪ ਦਾ ਮੁੱਢ ਬੱਝ ਰਿਹਾ ਸੀ। ਇੱਕ ਸੰਤੁਲਿਤ ਜੀਵਨ ਜਿੱਥੇ ਭਗਤੀ ਵੀ ਹੈ ਤੇ ਸ਼ਕਤੀ ਵੀ।
ਤੇ ਲਗਭਗ ਤੇਰਾਂ ਸਾਲ ਗੁਰੂ ਦੇ ਤੌਰ ਤੇ ਸੇਵਾ ਕਰਨ ਤੋਂ ਬਾਅਦ Guru Angad Dev Ji ਪੰਦਰਾਂ ਸੌ ਬਵੰਜਾ ਵਿੱਚ ਜੋਤੀ ਜੋਤ ਸਮਾ ਗਏ ਖਡੂਰ ਸਾਹਿਬ ਵਿਖੇ।
ਜੀ।
ਤੇ ਜਾਂਦੇ ਹੋਏ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਵਾਲੀ ਹੀ ਰੀਤ ਨਿਭਾਈ। ਆਪਣੇ ਸਭ ਤੋਂ ਯੋਗ ਸਿੱਖ, ਜੋ ਉਸ ਵੇਲੇ ਕਾਫੀ ਬਜ਼ੁਰਗ ਵੀ ਸੀ, ਬਾਬਾ ਅਮਰਦਾਸ ਜੀ, ਉਹਨਾਂ ਨੂੰ ਅਗਲਾ ਗੁਰੂ ਨਿਯੁਕਤ ਕੀਤਾ।
ਹਾਂਜੀ, ਫਿਰ ਤੋਂ ਯੋਗਤਾ ਨੂੰ ਹੀ ਪਹਿਲ ਦਿੱਤੀ ਗਈ।
ਤਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ?
ਦੇਖੋ, ਜਿੰਨੀ ਸਾਨੂੰ ਜਾਣਕਾਰੀ ਮਿਲਦੀ ਹੈ ਉਸ ਤੋਂ ਇਹੀ ਲੱਗਦਾ ਹੈ ਕਿ Guru Angad Dev Ji ਦਾ ਜੀਵਨ ਨਾ ਇੱਕ ਉਦਾਹਰਣ ਹੈ ਕਿ ਕਿਵੇਂ ਪੂਰੀ ਤਰ੍ਹਾਂ ਸਮਰਪਿਤ ਹੋ ਕੇ, ਬਿਨਾਂ ਕਿਸੇ ਸਵਾਰਥ ਦੇ ਸੇਵਾ ਕਰਕੇ ਤੇ ਗੁਰੂ ਤੇ ਪੂਰਾ ਭਰੋਸਾ ਰੱਖ ਕੇ ਇੱਕ ਆਮ ਇਨਸਾਨ ਵੀ ਰੂਹਾਨੀਅਤ ਦੀਆਂ ਉੱਚੀਆਂ ਮੰਜ਼ਿਲਾਂ ਤੇ ਪਹੁੰਚ ਸਕਦਾ ਹੈ।
ਹੂੰ।
ਉਹਨਾਂ ਨੇ ਸਿਰਫ ਗੁਰੂ ਨਾਨਕ ਦੇਵ ਜੀ ਦੇ ਕੰਮ ਨੂੰ ਅੱਗੇ ਹੀ ਨਹੀਂ ਤੋਰਿਆ, ਸਗੋਂ ਸਿੱਖ ਪੰਥ ਨੂੰ ਇੱਕ ਠੋਸ ਸੰਗਠਿਤ ਰੂਪ ਦੇਣ ਲਈ ਬਹੁਤ ਮਜ਼ਬੂਤ ਨੀਹਾਂ ਰੱਖੀਆਂ। ਗੁਰਮੁਖੀ, ਲੰਗਰ, ਸਰੀਰਕ ਤੰਦਰੁਸਤੀ, ਇਹ ਸਭ ਉਸੇ ਦਾ ਹਿੱਸਾ ਸੀ।
ਤੇ ਅਖੀਰ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। Guru Angad Dev Ji ਨੇ ਸਦੀਆਂ ਪਹਿਲਾਂ ਆਤਮਿਕਤਾ ਦੇ ਨਾਲ-ਨਾਲ ਸਰੀਰਕ ਸਿਹਤ ਤੇ ਇੰਨਾ ਜ਼ੋਰ ਦਿੱਤਾ ਸੀ।
ਹਾਂਜੀ।
ਅੱਜ ਦੇ ਜ਼ਮਾਨੇ ਵਿੱਚ ਜਦੋਂ ਅਸੀਂ ਸਾਰੇ ਮਤਲਬ ਮਾਨਸਿਕ ਤੇ ਸਰੀਰਕ ਸਿਹਤ ਦੀਆਂ ਕਿੰਨੀਆਂ ਹੀ ਸਮੱਸਿਆਵਾਂ ਨਾਲ ਜੂਝ ਰਹੇ ਹਾਂ, ਤਾਂ ਉਸ ਸੋਚ ਤੋਂ, ਉਸ ਸਿਧਾਂਤ ਤੋਂ ਅਸੀਂ ਆਪਣੇ ਭਾਈਚਾਰੇ ਦੀ ਬਿਹਤਰੀ ਲਈ ਕੀ ਸਿੱਖ ਸਕਦੇ ਹਾਂ, ਕੀ ਰਾਹ ਲੈ ਸਕਦੇ ਹਾਂ?
ਬਹੁਤ ਵਧੀਆ ਸਵਾਲ ਹੈ। ਸੋਚਣ ਲਈ ਇਸ ਤੇ ਵਿਚਾਰ ਕਰਨਾ ਬਣਦਾ ਹੈ।